ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਤੁਹਾਡਾ ਸਵਾਗਤ ਹੈ ਜੀ ਤੁਹਾਡਾ ਸਿੱਧੂ ਬਰੀਡਿੰਗ ਫਾਰਮ ਤੇ। ਅੱਜ ਆਏ ਸੀਗੇ ਜੀ ਕਰਮਵੀਰ ਸੀਮਨ ਬੈਂਕ ਤੇ ਆਏ ਸੀਗੇ ਸੋਨਾਰੀਆ। ਇਹ ਹੈਗਾ ਜੀ ਆਪਣਾ ਜੁਗਨੂੰ ਇੱਥੇ ਨੀਲੀ ਰਾਵੀ। ਮਾਂ ਦਾ ਰਿਕਾਰਡ ਵੀ 17 ਕਿਲੋ ਹੋਇਆ ਵਾ ਇਹਦਾ ਤੇ ਬਹੁਤ ਇਹਦਾ ਸੀਮਨ ਤਿਆਰ ਹੈ ਜੀ। ਜੇ ਕਿਸੇ ਵੀ ਭਰਾ ਨੇ ਆਪਣੇ ਪਸ਼ੂ ਨੂੰ ਗਰਭ ਕਰਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਏ।
ਓਏ ਹਾਂ, ਆ ਕੀ ਹੈ?
ਤੇ
ਆ ਕੀ ਹੈ?
ਆਪਣਾ ਨੰਬਰ ਹੈਗਾ ਜੀ 98158 69340 ਤੇ ਆਪਣੇ ਨਾਲ ਸੰਪਰਕ ਕਰ ਲਏ ਜੁਗਨੂੰ ਦਾ ਸੀਮਨ ਭਰਾਉਣ ਲਈ।
ਆ ਕੀ ਹੈ? ਓਏ ਆ ਕੀ ਆ? ਜੁਗਨੂ ਖੜਾ ਓਏ, ਦੇਖ।
ਤੁਸੀਂ ਦੇਖ ਸਕਦੇ ਹੋ ਇਹ ਚਾਰ ਮੇਲੇ ਲਾਏ ਆ ਜੀ।
ਹੈ
ਚਾਰਾਂ ਮੇਲਿਆਂ 'ਚ ਇਹਨੇ ਦੂਜੇ ਨੰਬਰ 'ਤੇ ਆਇਆ ਜੀ, ਇਹ ਦੂਜੇ ਨੰਬਰ 'ਤੇ ਰਿਹਾ ਹੈ।
ਆ ਦੇ ਆ, ਇਹਦੇ ਨੱਕ 'ਚ ਕੀ ਪਾਇਆ ਵਾ? ਦੇਖਾਂ ਇਹਦੇ ਨੱਕ 'ਚ ਕੀ ਪਾਇਆ ਵਾ, ਦੇਖ।
ਤਾਂ ਤੁਸੀਂ ਦੇਖ ਸਕਦੇ ਹੋ ਮਾਂ ਵੀ ਬਹੁਤ ਚੰਗੀ ਹੈ, ਪਿਓ ਇਹਦਾ ਲਾਹੌਰੀ ਦਾ।
ਲੈ ਉਹ ਤੂੰ ਖੋਲਦਾ ਤਾਂ ਹੈ ਨੀ, ਮੈਂ ਲੈ ਕੇ ਕਿਵੇਂ ਆਉਂਗਾ? ਆਹ ਨੱਕ 'ਚ ਇਹਦੇ ਕੜਾ ਪਾਇਆ ਵਾ,
ਇਹਦਾ ਸੀਮਨ ਤਿਆਰ ਹੈ ਜੀ। ਜੇ ਕਿਸੇ ਵੀ ਭਰਾ ਨੇ ਸੀਮਨ ਲਿਜਾਣਾ ਹੋਵੇ ਤਾਂ ਜਾਂ ਆਪਣੇ ਪਸ਼ੂ ਦੇ ਭਰਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਏ ਜੀ।
ਆਹ ਨੱਕ 'ਚ ਕੜਾ ਪਾਇਆ ਵਾ ਇਹਦੇ। ਆਹ ਦੇਖ, ਅੱਗੇ ਨਾਲ ਰਾਜੀ ਹੋ ਕੇ ਨਾ ਹੁਣ ਇਹ ਦੇਖੀ।
ਠੀਕ ਆ ਜੀ, ਸਤਿ ਸ਼੍ਰੀ ਅਕਾਲ।